ਹਾਂਜੀ, ਤੇ ਸਤਿ ਸ੍ਰੀ ਅਕਾਲ ਸਾਰੇ ਵੀਰਾਂ ਦਾ, ਸਵਾਗਤ ਹੈ ਤੁਹਾਡਾ ਆਪਣੀ ਵੀਡੀਓ ਦੇ ਵਿੱਚ। ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਸਪੋਰਟ ਤੇ ਰਜਿਸਟੈਂਸ ਆਪਾਂ ਕਿਵੇਂ ਡਰਾਅ ਕਰ ਸਕਦੇ ਹਾਂ, ਕਿਵੇਂ ਲਗਾ ਸਕਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਕਰਨਾ ਕੀ ਹੈ, 15 ਮਿੰਟ ਦਾ ਟਾਈਮ ਫਰੇਮ ਲਗਾ ਲੈਣਾ ਹੈ ਆਪਦੇ ਚਾਰਟ ਤੇ। ਤੇ ਤੁਸੀਂ ਚਾਰਟ ਬੈਸਟ ਜਿਹੜਾ ਦੇਖਿਆ ਕਰੋ, ਟ੍ਰੇਡਿੰਗ ਵਿਊ ਦੇ ਉੱਤੇ ਚਾਰਟ ਦੇਖਿਆ ਕਰੋ। ਜਿੰਨੇ ਵੀ ਬਰੋਕਰਾਂ ਦੇ ਵਿੱਚ ਚਾਰਟ ਆਉਂਦੇ ਆ, ਇਸੇ ਐਪ ਦੇ ਹੀ ਆਉਂਦੇ ਆ, ਤੇ ਇਸ ਲਈ ਇੱਥੇ ਦੇਖੋਗੇ ਤੁਹਾਨੂੰ ਜ਼ਿਆਦਾ ਬਿਹਤਰ ਰਹੂਗਾ। ਚਾਰਟ ਇੱਥੇ ਦੇਖ ਲਿਆ ਕਰੋ। ਕਿਸੇ ਵੀ ਤੁਸੀਂ ਬਰੋਕਰ ਦੇ ਵਿੱਚ ਟ੍ਰੇਡ ਕਰਨੀ ਆ, ਉਹਦੇ ਵਿੱਚ ਸਿਰਫ ਟ੍ਰੇਡ ਕਰੋ। ਦੋ ਮੋਬਾਈਲ ਰੱਖੋ, ਇੱਕ 'ਤੇ ਚਾਰਟ ਵੇਖਦੇ ਰਿਹਾ ਕਰੋ ਤੇ ਦੂਜੇ 'ਤੇ ਤੁਸੀਂ ਟ੍ਰੇਡ ਕਰ ਲਿਆ ਕਰੋ। ਜੇ ਕਿਸੇ ਕੋਲ ਲੈਪਟਾਪ ਜਾਂ PC ਹੈ, ਫਿਰ ਉਹਦੇ ਨਾਲੋਂ ਵੀ ਵਧੀਆ ਹੈ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਕਿਵੇਂ ਆਪਾਂ ਲਗਾ ਸਕਦੇ ਹਾਂ। ਆਪਾਂ ਹੋਰੀਜੈਂਟਲ ਲਾਈਨ ਦੇ ਸਪੋਰਟ ਤੇ ਰਜਿਸਟੈਂਸ ਲਗਾਉਣੇ ਤੁਹਾਨੂੰ ਦੱਸਾਂਗੇ ਪਹਿਲਾਂ। ਤੇ ਸਭ ਤੋਂ ਪਹਿਲਾਂ ਤੁਸੀਂ ਇੱਥੇ ਤੁਹਾਨੂੰ ਇੱਕ ਪਿੰਨ ਦਾ ਆਈਕਨ ਮਿਲ ਜਾਏਗਾ ਟ੍ਰੇਡਿੰਗ ਵਿਊ ਐਪ ਦੇ ਵਿੱਚ, ਤੇ ਉਹਦੇ ਬਾਅਦ ਤੁਸੀਂ ਕਲਿੱਕ ਕਰਨਾ ਹੈ ਹੋਰੀਜੈਂਟਲ ਲਾਈਨ ਤੇ, ਠੀਕ ਹੈ। ਹੁਣ ਦੇਖੋ, ਇੱਥੇ ਮਾਰਕੀਟ ਨਾ ਬਾਰ-ਬਾਰ, ਮਤਲਬ ਕਿ ਇੱਥੇ ਮਾਰਕੀਟ ਨੇ ਕੰਸੋਲੀਡੇਟ ਕੀਤਾ, ਤੁਸੀਂ ਦੇਖ ਸਕਦੇ ਹੋ, ਮਤਲਬ ਕਿ ਕਿੰਨਾ ਟਾਈਮ ਕਦੇ ਉੱਤੇ ਕਦੇ ਥੱਲੇ ਕਰਦੀ ਰਹੀ। ਤੇ ਇੱਥੇ ਸੀ ਇੱਕ ਸਪੋਰਟ, ਇੱਥੇ ਤੁਸੀਂ ਦੇਖੋ 48,000 ਤੇ, ਇਹ ਆਪਾਂ ਤੁਹਾਨੂੰ ਟੈਲੀਗ੍ਰਾਮ ਤੇ ਲਾ ਕੇ ਵੀ ਦੱਸਿਆ ਸੀ, 48,087 ਜਾਂ 88 ਦੇ ਆਸ-ਪਾਸ ਤੁਸੀਂ ਕਹਿ ਸਕਦੇ ਹੋ। ਇਹ ਦੇਖੋ, ਜਿੱਥੇ ਮਲਟੀ ਟਾਈਮ ਮਾਰਕੀਟ ਨੇ ਰੁਕੀ ਹੋਵੇ, ਉੱਥੇ ਆਪਾਂ ਜੇ ਮਤਲਬ ਕਿ ਉੱਪਰ ਜਾਣ ਦੀ, ਜਿਵੇਂ ਜੇ ਆਪਾਂ ਇੱਥੇ ਉੱਪਰ ਲਗਾਵਾਂਗੇ ਤੇ ਉਸ ਨੂੰ ਆਪਾਂ ਕਹਿੰਦੇ ਹਾਂ ਰਜਿਸਟੈਂਸ, ਤੇ ਜਿਵੇਂ ਥੱਲੇ ਵਾਲੀ ਸਾਈਡ ਨੂੰ ਜਦੋਂ ਮਾਰਕੀਟ ਜਾ ਰਹੀ ਹੁੰਦੀ ਹੈ, ਜਿੱਥੋਂ ਮਾਰਕੀਟ ਰੁਕਦੀ ਹੈ, ਤੇ ਉਦੋਂ ਆਪਾਂ ਉਸ ਨੂੰ ਕਵਾਂਗੇ ਸਪੋਰਟ, ਠੀਕ ਹੈ। ਜਿਵੇਂ ਕਿ ਹੁਣ ਮਾਰਕੀਟ ਇਸ ਲਾਈਨ ਦੇ ਉੱਤੇ ਹੈ ਤੇ ਇਹ ਸਪੋਰਟ ਹੈ, ਠੀਕ ਹੈ। ਜਦੋਂ ਮਾਰਕੀਟ ਇਹਦੇ ਥੱਲੇ ਆ ਜਾਊਗੀ ਤੇ ਇਹ ਰਜਿਸਟੈਂਸ ਦਾ ਕੰਮ ਕਰੂਗਾ, ਮਤਲਬ ਕਿ ਇੱਥੋਂ ਮਾਰਕੀਟ ਰਜਿਸਟੈਂਸ ਲਊਗੀ। ਹੁਣ ਇਹ ਮਾਰਕੀਟ ਇਹਦੇ ਉੱਤੇ ਕਲੋਜ਼ ਕੀਤਾ, ਇਹਦੇ ਮਾਰਕੀਟ ਇੱਥੋਂ ਸਪੋਰਟ ਲਵੇਗੀ, ਠੀਕ ਹੈ। ਤੇ ਇਸ ਤਰ੍ਹਾਂ ਤੁਸੀਂ ਡਰਾਅ ਕਰ ਸਕਦੇ ਜੋ ਇਹ। ਤੇ ਇਹਦੇ ਵਿੱਚ ਤੁਸੀਂ ਸਭ ਤੋਂ ਪਹਿਲਾਂ ਦੇਖੋ ਕਿ ਇੱਥੇ ਹੁਣ ਕਈ ਲੋਕ ਕਹਿਣਗੇ ਕਿ ਬ੍ਰੇਕ ਮਤਲਬ ਕਿ ਉਨੀ ਤੇਜ਼ੀ ਨਾਲ ਨਹੀਂ ਹੋਇਆ ਜਿਸ ਤਰ੍ਹਾਂ ਕਿ ਮਤਲਬ ਕਿ ਵੈਸੇ ਸਪੋਰਟ ਤੇ ਰਜਿਸਟੈਂਸ ਹੁੰਦੇ ਆ। ਇੱਥੇ ਤੁਸੀਂ ਦੇਖੋਗੇ ਕਿ 48,000 ਦਾ ਨੰਬਰ ਤੁਹਾਨੂੰ ਦਿਖਾਈ ਦੇਵੇਗਾ। ਇਹ ਦੇਖੋ, ਇਹ ਜਿਹੜਾ ਹੁੰਦਾ ਆ 1000 ਵਾਲੇ ਨੰਬਰ ਤੇ 48,500, 47,500 ਜਾਂ ਫਿਰ 46,500, ਇਹ ਜਿਹੜੇ ਨੰਬਰ ਹੁੰਦੇ ਆ, ਇਹ ਆਪਣੇ ਆਪ ਦੇ ਵਿੱਚ ਇੱਕ ਸਪੋਰਟ ਤੇ ਰਜਿਸਟੈਂਸ ਹੁੰਦੇ ਆ। ਇੱਥੇ ਬਹੁਤ ਸਾਰੇ ਸੈਲਰਾਂ ਨੇ ਕਾਲ ਰਾਈਟਿੰਗ ਜਾਂ ਫਿਰ ਪੁੱਟ ਰਾਈਟਿੰਗ ਕੀਤੀ ਹੁੰਦੀ ਹੈ। ਜੇ ਮਾਰਕੀਟ ਥੱਲੇ ਹੋਏ ਤਾਂ ਬਹੁਤ ਸਾਰੀ ਕਾਲ ਰਾਈਟਿੰਗ ਹੁੰਦੀ ਹੈ, ਜਿਵੇਂ ਹੁਣ ਮਾਰਕੀਟ ਉੱਤੇ ਗਈ ਤੇ ਪੁੱਟ ਰਾਈਟਿੰਗ ਇੱਥੇ ਹੋਵੇਗੀ, ਤੇ ਇਹ ਆਪਦੇ ਆਪ ਦੇ ਵਿੱਚ ਇੱਕ ਸਪੋਰਟ ਤੇ ਰਜਿਸਟੈਂਸ ਹੁੰਦੇ ਆ, ਠੀਕ ਹੈ। ਤੇ ਹੁਣ ਦੇਖੋ, ਇਹ ਤਾਂ ਹੋ ਗਿਆ ਮਤਲਬ ਕਿ ਆਪਣਾ ਸਪੋਰਟ ਤੇ ਰਜਿਸਟੈਂਸ ਡਰਾਅ ਕਰਨ ਦਾ ਤਰੀਕਾ। ਦੇਖੋ ਹੁਣ ਕਰਨਾ ਕੀ, ਹੁਣ ਜਿਸ ਤਰ੍ਹਾਂ ਕਿ ਮਾਰਕੀਟ ਨੇ ਇੱਥੇ ਕਲੋਜ਼ ਕੀਤਾ, ਹੁਣ ਲੇਟੈਸਟ ਜਿਹੜੇ ਆਪਣੇ ਸਪੋਰਟ ਹੁੰਦੇ ਆ ਤੇ ਰਜਿਸਟੈਂਸ ਹੁੰਦੇ ਆ, ਆਪਾਂ ਉਹਨਾਂ ਨੂੰ ਫੋਲੋ ਕਰਨਾ ਹੈ, ਠੀਕ ਹੈ। ਜਿਸ ਤਰ੍ਹਾਂ ਦੇਖੋ ਕਿ ਹੁਣ ਇੱਥੇ ਮਾਰਕੀਟ ਉੱਤੇ ਇਸ ਹਾਈ ਉੱਤੇ ਕੁਛ ਨਹੀਂ ਹੈ, ਤੇ ਫਿਰ ਆਪਾਂ ਪਿੱਛੇ ਜਾ ਕੇ ਦੇਖ ਲਵਾਂਗੇ ਕਿ ਕਿੱਥੇ ਮਾਰਕੀਟ ਨੇ ਕਿੰਨਾ ਟਾਈਮ ਰੁਕੀ ਸੀ, ਜਾਂ ਫਿਰ ਕੋਈ ਆਲ ਟਾਈਮ ਹਾਈ ਦਾ ਉਹ ਵੀ ਆਪਣੇ ਵਾਸਤੇ ਇੱਕ ਰਜਿਸਟੈਂਸ ਹੁੰਦਾ ਹੈ, ਠੀਕ ਹੈ। ਹੁਣ ਦੇਖੋ, ਇਹ ਜਿਵੇਂ ਇੱਥੇ ਦੇਖੋ ਆਹ ਜਿਹੜਾ ਹਾਈ ਹੈ, ਠੀਕ ਹੈ, ਇੱਕ ਮਿੰਟ, ਮੈਂ ਤੁਹਾਨੂੰ ਦੱਸਦਾ। ਇਹ ਹਾਈ ਹੈ, ਠੀਕ ਹੈ, ਇਹ ਤੋਂ ਉੱਤੇ ਕੁਛ ਨਹੀਂ ਹੈਗਾ। ਤੇ ਆਪਾਂ ਇੱਥੇ ਅਗਲੇ ਸਪੋਰਟ ਤੇ ਰਜਿਸਟੈਂਸ ਦੇਖਣ ਲਈ ਕੀ ਕਰਾਂਗੇ? ਇਹਨੂੰ ਪਿੱਛੇ ਲੈ ਕੇ ਜਾਵਾਂਗੇ, ਚਾਰਟ ਨੂੰ ਪਿਛਲੇ ਦਿਨਾਂ ਦੇ ਵਿੱਚ ਲੈ ਕੇ ਜਾਵਾਂਗੇ ਤੇ ਇੱਥੇ ਦੇਖਾਂਗੇ ਕਿ ਕਿੱਥੇ ਆ ਅਗਲਾ ਆਪਣਾ ਰਜਿਸਟੈਂਸ, ਕਿਉਂਕਿ ਮਾਰਕੀਟ ਹੁਣ ਇੱਥੋਂ ਥੱਲੇ ਆ ਤੇ ਥੱਲੇ ਤੋਂ ਜਿਹੜੇ ਉੱਤੇ ਹੋਣਗੇ ਉਹਨਾਂ ਨੂੰ ਰਜਿਸਟੈਂਸ ਕਵਾਂਗੇ ਤੇ ਜਦੋਂ ਮਾਰਕੀਟ ਇਹਨਾਂ ਨੂੰ ਕ੍ਰਾਸ ਕਰ ਜਾਏਗੀ, ਇਹੀ ਸਪੋਰਟ ਦਾ ਕੰਮ ਕਰਨਗੇ। ਤੇ ਹੁਣ ਆਪਾਂ ਇੱਥੇ ਦੇਖੋ, ਆਪਾਂ ਨੂੰ ਇੱਥੇ ਮਿਲ ਗਿਆ, ਇੱਥੇ ਆਪਾਂ ਲਗਾਵਾਂਗੇ ਫਿਰ ਅਗਲਾ ਰਜਿਸਟੈਂਸ, ਠੀਕ ਹੈ। ਹੁਣ ਦੇਖੋ, ਇੱਥੇ ਬਹੁਤ ਵਾਰ ਮਾਰਕੀਟ ਨੇ ਇਸ ਜਗ੍ਹਾ ਤੇ ਰੁਕ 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 ਕੇ ਕੰਸੋਲੀਡੇਟ ਕੀਤਾ, ਠੀਕ ਹੈ। ਤੇ ਇੱਧਰੋਂ ਤੁਸੀਂ ਦੇਖ ਸਕਦੇ ਹੋ ਇਹਦਾ ਇਹ ਹਾਈ ਹੈ, ਠੀਕ ਹੈ। ਇਹ ਹਾਈ ਵੀ ਇੱਕ ਆਪਣੇ ਆਪ ਦੇ ਵਿੱਚ ਹੁਣ ਰਜਿਸਟੈਂਸ ਦਾ ਕੰਮ ਕਰੇਗਾ। ਇੱਥੇ ਤੁਸੀਂ ਲਗਾ ਸਕਦੇ ਜੋ, ਇਹ ਦੇਖੋ, ਇੱਕ ਮਜ਼ਬੂਤ ਰਜਿਸਟੈਂਸ ਇੱਥੇ ਤੁਹਾਨੂੰ ਦਿਖਾਈ ਦੇਵੇਗਾ। ਹੁਣ ਮਜ਼ਬੂਤ ਕਿਵੇਂ? ਇੱਧਰ ਦੇਖੋ, ਸਭ ਤੋਂ ਪਹਿਲਾਂ ਤੁਸੀਂ ਦੇਖੋ ਕਿ ਇਹ ਮਾਰਕੀਟ ਨੇ ਇੱਥੇ ਕਲੋਜ਼ ਕੀਤਾ, ਅਗਲੇ ਦਿਨ ਗੈਪ ਅਪ ਓਪਨਿੰਗ ਹੋਈ, ਬਾਅਦ 'ਚ ਇੱਥੋਂ ਥੱਲੇ ਨਹੀਂ ਆ ਰਹੀ ਸੀ। ਇਹ ਦੇਖੋ ਤੁਸੀਂ, ਇੱਥੇ ਵਿਕ ਮਾਰ ਕੇ ਬਾਰ-ਬਾਰ ਉੱਤੇ ਜਾ ਰਹੀ ਸੀ, ਫਿਰ ਇਸ ਨੂੰ ਬ੍ਰੇਕ ਕੀਤਾ ਤੇ ਇਸ ਨੂੰ ਕ੍ਰਾਸ ਨਹੀਂ ਕਰ ਪਾ ਰਹੀ ਸੀ ਉੱਤੇ, ਦੇਖੋ, ਠੀਕ ਹੈ। ਤੇ ਹੁਣ ਦੇਖੋ, ਬਾਅਦ ਦੇ ਵਿੱਚ ਇੱਥੋਂ ਇਸਨੇ ਮਾਰਕੀਟ ਨੇ ਇਸ ਨੂੰ ਕ੍ਰਾਸ ਕੀਤਾ, ਫਿਰ ਥੱਲੇ ਡਿੱਗੀ, ਮਤਲਬ ਕਿ ਫੇਲ ਹੋਇਆ ਤੇ ਇਹ ਇੱਕ ਮਜ਼ਬੂਤ ਰਜਿਸਟੈਂਸ ਹੈ, ਠੀਕ ਹੈ। ਹੁਣ ਇਹਦੇ ਵਿੱਚ ਹੋਣਾ ਕੀ ਹੈ? ਜਦੋਂ ਮਾਰਕੀਟ ਥੱਲਿਓਂ ਆ ਰਹੀ ਹੋਵੇਗੀ, ਹੈ ਨਾ, ਮਾਰਕੀਟ ਜਦੋਂ ਥੱਲਿਓਂ ਆ ਰਹੀ ਹੋਵੇਗੀ ਤੇ ਹੋ ਸਕਦਾ ਹੈ ਕਿ ਮਾਰਕੀਟ ਇੱਥੋਂ, ਮਤਲਬ ਕਿ ਜਿਵੇਂ 48,348 ਦਾ ਇਹ ਆਪਣਾ ਰਜਿਸਟੈਂਸ ਹੈ, ਤੇ ਹੋ ਸਕਦਾ ਹੈ ਕਿ ਮਾਰਕੀਟ 48,300 ਤੋਂ ਹੀ ਰੁਕ ਜਾਵੇ, ਕਿਉਂਕਿ ਕੰਸੋਲੀਡੇਟ ਹੋਇਆ, ਮਤਲਬ ਕਿ ਇੱਕ ਰੇਂਜ ਬਣੀ ਹੈ। ਜਦੋਂ ਰੇਂਜ ਬਣੀ ਹੁੰਦੀ ਹੈ ਤੇ ਆਪਣੇ ਆਪ ਦੇ ਵਿੱਚ ਸਪੋਰਟ ਜਾਂ ਰਜਿਸਟੈਂਸ ਵੱਡਾ ਹੋ ਜਾਂਦਾ। ਜਦੋਂ ਇਹਨੇ ਬ੍ਰੇਕ ਹੋਣਾ ਆ ਤੇ ਇਤਨਾ ਰੇਂਜ ਬਣੂਗੀ ਇਹਦੇ ਕੋਲ ਆਣ ਕੇ, ਤੇ ਫਿਰ ਇਸ ਨੂੰ ਮਾਰਕੀਟ ਬ੍ਰੇਕ ਕਰੇਗੀ ਤੇ ਮਾਰਕੀਟ ਤੇਜ਼ੀ ਦੇ ਨਾਲ ਉੱਤੇ ਜਾਏਗੀ, ਠੀਕ ਹੈ। ਤੇ ਇਹ ਇਸ ਤਰ੍ਹਾਂ ਤੁਸੀਂ ਸਪੋਰਟ ਤੇ ਰਜਿਸਟੈਂਸ ਡਰਾ ਕਰ ਸਕਦੇ ਹੋ, ਠੀਕ ਹੈ। ਬਾਕੀ ਜਿੱਥੇ ਮਤਲਬ ਕਿ ਆਲ ਟਾਈਮ ਹਾਈ ਹੋਊਗਾ, ਉਹ ਆਪਣੇ ਆਪ ਦੇ ਵਿੱਚ ਇੱਕ ਰਜਿਸਟੈਂਸ ਹੋਊਗਾ। ਜਿਹੜੇ ਨੰਬਰ ਹੁੰਦੇ ਨੇ ਉਹ ਤੁਹਾਨੂੰ ਮੈਂ ਦੱਸਤਾ ਕਿ ਸਪੋਰਟ ਤੇ ਰਜਿਸਟੈਂਸ ਹੁੰਦੇ ਨੇ। ਹੁਣ ਦੇਖੋ, ਇਹ ਤਾਂ ਹੋ ਗਏ 15 ਮਿੰਟ ਦੇ ਟਾਈਮ ਫਰੇਮ 'ਤੇ ਆਪਾਂ ਸਪੋਰਟ ਤੇ ਰਜਿਸਟੈਂਸ ਕਿਵੇਂ ਡਰਾ ਕਰ ਸਕਦੇ ਹਾਂ। ਹੁਣ ਦੇਖੋ, ਹੁਣ ਇਹਦੇ ਵਿੱਚ ਵੀ ਜੇ ਤੁਸੀਂ ਦੇਖੋਗੇ ਨਾ, ਮਤਲਬ ਕਿ ਛੋਟੇ ਲਾਗੇ ਲਾਗੇ ਜੇ ਤੁਸੀਂ ਕੋਈ ਦੇਖਣਾ ਚਾਹੁੰਦੇ ਜੋ ਰਜਿਸਟੈਂਸ, ਜਿਵੇਂ ਹੁਣ ਇੱਥੇ ਆਪਾਂ ਇੱਕ ਅਗਲਾ ਰਜਿਸਟੈਂਸ ਲਗਾ ਸਕਦੇ ਹਾਂ। ਇਹ ਦੇਖੋ ਤੁਸੀਂ, ਇਹ ਇੱਥੇ ਮਾਰਕੀਟ ਨੇ ਟੱਚ ਕੀਤਾ 21,000 ਤੇ, ਮਾਫ ਕਰਨਾ, 48,222 ਦੇ ਕਰੀਬ ਇੱਕ ਰਜਿਸਟੈਂਸ ਬਣਦਾ, ਠੀਕ ਹੈ। ਕਿਉਂਕਿ ਇੱਥੇ ਦੇਖੋ, ਇੱਥੋਂ ਮਾਰਕੀਟ ਨੇ ਰਜਿਸਟੈਂਸ ਲਿਆ ਸੀ, ਫਿਰ ਬ੍ਰੇਕ ਹੋਈ, ਫਿਰ ਉੱਤੇ ਗਈ, ਫਿਰ ਥੱਲੇ ਆਈ। ਤੇ ਇੱਥੇ ਤੁਸੀਂ ਪਿੱਛੇ ਜਾ ਕੇ ਤੁਹਾਨੂੰ ਮੈਂ ਇੱਕ ਚੀਜ਼ ਇੱਥੇ ਦਿਖਾਉਣਾ, ਜਿਉਂ ਜਿਉਂ ਇਹ ਮਤਲਬ ਕਿ ਤੁਹਾਨੂੰ ਪਤਾ ਕਿੱਥੋਂ ਲੱਗਦਾ ਕਿ ਮਜ਼ਬੂਤ ਹੁੰਦਾ ਹੈ। ਦੇਖੋ, ਪਹਿਲਾਂ ਵੀ ਇੱਥੋਂ ਰਜਿਸਟੈਂਸ ਇਸਨੇ ਲਿਆ ਸੀ, ਮਤਲਬ ਕਿ ਇਹ ਮਜ਼ਬੂਤ ਰਜਿਸਟੈਂਸ ਤੇ ਸਪੋਰਟ ਹੁੰਦੇ ਨੇ, ਠੀਕ ਹੈ। ਤੇ ਜਿੱਥੇ ਮਤਲਬ ਕਿ ਮਲਟੀ ਟਾਈਮ ਦੇਖੋ ਕਿ ਮਾਰਕੀਟ ਨੇ ਰਜਿਸਟੈਂਸ ਲਿਆ ਹੁੰਦਾ ਜਾਂ ਸਪੋਰਟ ਲਿਆ ਹੁੰਦਾ, ਉੱਥੇ ਆਪਾਂ ਇਹ ਡਰਾਅ ਕਰਨੇ ਹੁੰਦੇ ਆ, ਤੇ ਜਾਂ ਫਿਰ ਜਿਵੇਂ ਕੰਸੋਲੀਡੇਟ ਕਰਕੇ ਕੋਈ ਰੇਂਜ ਬਣਾਈ ਹੁੰਦੀ ਹੈ। ਹੁਣ ਆਪਾਂ ਥੱਲੇ ਚੱਲਦੇ ਹਾਂ। ਹੁਣ ਦੇਖੋ, ਇੱਧਰ ਵੇਖੋ, ਮਾਰਕੀਟ ਨੇ 48,000 ਦੇ ਲੈਵਲ ਨੂੰ ਥੱਲੇ ਵਾਲੀ ਸਾਈਡ ਨੂੰ ਬ੍ਰੇਕ ਕੀਤਾ, ਥੱਲੇ ਵਾਲੀ ਸਾਈਡ ਨੂੰ ਬ੍ਰੇਕ ਕੀਤਾ ਤੇ ਇੱਥੇ ਅੱਗੇ ਸੀ ਇੱਕ ਮਜ਼ਬੂਤ ਸਪੋਰਟ।
ਇੱਥੇ ਅੱਗੇ ਸੀ ਇੱਕ ਮਜ਼ਬੂਤ ਸਪੋਰਟ, ਤੁਸੀਂ ਦੇਖ ਸਕਦੇ ਹੋ ਇੱਥੇ ਹੌਰੀਜੈਂਟਲ ਲਾਈਨ ਦੇ ਨਾਲ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਇਹ ਦੇਖੋ, ਇੱਥੇ 48,800 ਦੇ ਕਰੀਬ ਇਹ ਬਣਦਾ ਸੀ। ਇਹ ਦੇਖੋ, ਇੱਥੇ ਮਤਲਬ ਕਿ ਮਾਰਕੀਟ ਨੂੰ ਟੱਚ ਵੀ ਨਹੀਂ ਕਰਨ ਦਿੱਤਾ। ਇੱਥੇ ਮਤਲਬ ਕਿ ਜਿਹੜੇ ਸਟਰੋਂਗ ਬਾਇਰ ਸੀ, ਉਹਨਾਂ ਨੇ ਮਤਲਬ ਕਿ ਪਿੱਛੋਂ ਹੀ ਮਾਰਕੀਟ ਘੁੰਮ ਗਈ ਅਤੇ ਫਿਰ ਹੈਮਰ ਕੈਂਡਲ ਬਣਿਆ ਅਤੇ ਕਿਵੇਂ ਮਾਰਕੀਟ ਤਾਂਹ ਨੂੰ ਗੋਲੀ ਵਾਂਗੂ ਗਈ। ਇਹ ਕਈ ਵਾਰੀ ਹੁੰਦਾ ਹੈ, ਪਰ ਇਹ ਹਰ ਵਾਰੀ ਨਹੀਂ ਹੁੰਦਾ। ਇਹ ਮਜ਼ਬੂਤ ਸਪੋਰਟ ਹੁੰਦਾ। ਇਹ ਸਪੋਰਟ ਜਿਹੜਾ ਆ ਡੇਲੀ ਟਾਈਮ ਫਰੇਮ 'ਤੇ ਵੀ ਹੋਣਾ ਆ, ਤੁਹਾਨੂੰ ਮੈਂ ਦਿਖਾਊਂਗਾ, ਜਿਹਦਾ ਕਰਕੇ ਕਿ ਮਾਰਕੀਟ ਨੂੰ ਇੱਥੋਂ ਬਾਏ ਕੀਤਾ ਗਿਆ। ਤੇ ਇੱਥੇ ਦੇਖੋ, ਪਹਿਲੋਂ ਮਤਲਬ ਕਿ ਮਾਰਕੀਟ ਇੱਥੋਂ ਥੱਲੇ ਨਹੀਂ ਕ੍ਰਾਸ ਕਰ ਰਹੀ ਸੀ, ਫਿਰ ਥੱਲੇ ਗਈ ਅਤੇ ਮਾਰਕੀਟ ਉੱਤੇ ਨਹੀਂ ਕ੍ਰਾਸ ਕਰ ਪਾ ਰਹੀ ਸੀ। ਪਹਿਲੋਂ ਇਹ ਸਪੋਰਟ ਦਾ ਕੰਮ ਕਰ ਰਿਹਾ ਸੀ, ਇੱਥੇ ਤੁਸੀਂ ਦੇਖ ਸਕਦੇ ਹੋ, ਪਹਿਲੋਂ ਇੱਥੇ ਸਪੋਰਟ ਦਾ ਕੰਮ ਕਰ ਰਿਹਾ ਸੀ, ਫਿਰ ਮਾਰਕੀਟ ਥੱਲੇ ਗਈ, ਮਾਰਕੀਟ ਉੱਪਰ ਆਉਣ ਦੀ ਕੋਸ਼ਿਸ਼ ਕਰਦੀ, ਫਿਰ ਰੈਜ਼ਿਸਟੈਂਸ ਦਾ ਕੰਮ ਕਰਦਾ ਰਿਹਾ, ਫਿਰ ਬ੍ਰੇਕ ਆਊਟ ਹੋਇਆ। ਦੇਖੋ, ਅਗਲੇ ਦਿਨ ਉੱਤੇ ਓਪਨਿੰਗ ਹੋਈ ਅਤੇ ਕਿਵੇਂ ਮਾਰਕੀਟ ਤੇਜ਼ੀ ਨਾਲ ਉੱਤੇ ਗਈ। ਅਤੇ ਇਹ ਹੁੰਦੇ ਆ ਸਪੋਰਟ ਅਤੇ ਰੈਜ਼ਿਸਟੈਂਸ, ਜਿਹੜੇ ਆਪਾਂ 15 ਮਿੰਟ ਦੇ ਟਾਈਮ ਫਰੇਮ 'ਤੇ ਇਹਨਾਂ ਨੂੰ ਲਗਾ ਸਕਦੇ ਹਾਂ। ਵੀਕਲੀ ਸਪੋਰਟ ਅਤੇ ਰੈਜ਼ਿਸਟੈਂਸ ਵੀ ਹੁੰਦੇ ਆ ਅਤੇ ਡੇਲੀ ਵੀ ਹੁੰਦੇ ਆ, ਜਿਹੜੇ ਮਜ਼ਬੂਤ ਹੁੰਦੇ। ਹੁਣ ਡੇਲੀ 'ਤੇ ਟਾਈਮ ਫਰੇਮ 'ਤੇ ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ ਕਿ ਇਹ ਕਿੱਡਾ ਮਜ਼ਬੂਤ ਸਪੋਰਟ ਸੀ, ਜਿਹਦਾ ਕਰਕੇ ਮਾਰਕੀਟ ਇੱਥੋਂ ਘੁੰਮੀ। ਹਾਂਜੀ, ਤੇ ਹੁਣ ਦੇਖੋ ਤੁਸੀਂ ਡੇ ਟਾਈਮ ਫਰੇਮ 'ਤੇ ਦੇਖੋ ਕਿ ਇੱਥੇ ਇੱਕ ਹੈਮਰ ਕੈਂਡਲ ਬਣਿਆ ਹੋਇਆ ਸੀ ਅਤੇ ਹੈਮਰ ਕੈਂਡਲ ਦਾ ਇਹ ਹਾਈ ਸੀ, ਜਿਹੜਾ ਇੱਕ ਮਜ਼ਬੂਤ ਰੈਜ਼ਿਸਟੈਂਸ ਸੀ 47,800 ਦਾ, ਜਿਸ ਤੋਂ ਤੁਸੀਂ ਦੇਖਿਆ ਹੋਊਗਾ ਕਿ ਇੱਥੇ ਮਾਰਕੀਟ ਨੇ ਇਸ ਨੂੰ ਟੱਚ ਕਰਦਿਆਂ ਸਾਰੀ ਕਿਵੇਂ ਵਾਪਸ ਗਈ। ਮਤਲਬ ਕਿ ਇਹ ਵੱਡਾ ਸਪੋਰਟ ਹੈ, ਇੱਥੋਂ ਪੋਜੀਸ਼ਨਲ ਲੋਕ ਆਪਦੀਆਂ ਪੋਜੀਸ਼ਨਾਂ ਕ੍ਰੀਏਟ ਕਰਦੇ ਨੇ ਇਹੋ ਜਿਹੇ ਸਪੋਰਟ ਤੋਂ, ਠੀਕ ਹੈ। ਪਹਿਲਾਂ ਇੱਥੇ ਹੈਮਰ ਬਣਿਆ ਸੀ, ਲੋਕਾਂ ਨੇ ਪੋਜੀਸ਼ਨ ਕ੍ਰੀਏਟ ਕੀਤੀ, ਇੱਥੋਂ ਤੱਕ ਟਾਰਗੇਟ ਹਾਸਲ ਕੀਤਾ, ਫਿਰ ਦੇਖੋ ਪ੍ਰੋਫਿਟ ਬੁਕਿੰਗ ਹੋਣ ਦੇ ਕਰਕੇ ਮਾਰਕੀਟ ਥੱਲੇ ਆਈ। ਫਿਰ ਜਿਹੜੇ ਲੋਕ ਬਚੇ ਸੀ ਮਤਲਬ ਕਿ ਪੋਜੀਸ਼ਨ ਕ੍ਰੀਏਟ ਕਰਨ ਤੋਂ, ਉਹਨਾਂ ਨੇ ਫਿਰ ਇੱਥੋਂ ਪੋਜੀਸ਼ਨ ਕ੍ਰੀਏਟ ਕੀਤੀ। ਜਿਹੜੇ ਕਿ ਲੌਂਗ ਟਾਈਮ ਵਾਸਤੇ ਪੋਜੀਸ਼ਨਾਂ ਕ੍ਰੀਏਟ ਕਰਦੇ ਨੇ, ਉਹ ਹਮੇਸ਼ਾ ਸਪੋਰਟ ਤੋਂ ਬਾਏ ਕਰਦੇ ਨੇ। ਇਹ ਹੁੰਦੇ ਨੇ ਵੱਡੇ ਸਪੋਰਟ। ਇਹਨਾਂ ਸਪੋਰਟਾਂ ਦੇ ਕੋਲ ਜਾ ਕੇ ਕਈ ਵਾਰ ਇੰਟਰਾਡੇ ਦੇ ਵਿੱਚ ਮਾਰਕੀਟ ਕੰਸੋਲੀਡੇਟ ਕਰਦੀ ਰਹਿੰਦੀ ਹੈ, ਪਰ ਇਹਨਾਂ ਨੂੰ ਬ੍ਰੇਕ ਨਹੀਂ ਕਰ ਪਾਉਂਦੀ, ਕਿਉਂਕਿ ਬਹੁਤ ਸਟਰੋਂਗ ਹੁੰਦੇ ਨੇ ਇਹ ਜਿਹੜੇ ਸਪੋਰਟ ਅਤੇ ਰੈਜ਼ਿਸਟੈਂਸ ਹੁੰਦੇ ਨੇ, ਬਹੁਤ ਸਟਰੋਂਗ ਹੁੰਦੇ ਨੇ। ਹੁਣ ਦੇਖੋ, ਸਪੋਰਟ ਦੇ ਉੱਤੇ ਆਪਾਂ ਮਤਲਬ ਕਿ ਐਂਟਰੀ ਉਦੋਂ ਹੀ ਕਰਨੀ ਆ ਜਦੋਂ ਕੋਈ ਆਪਾਂ ਨੂੰ ਕੈਂਡਲ ਸਟਿਕ ਪੈਟਰਨ ਦਿਸਦਾ ਹੈ, ਜਾਂ ਫਿਰ ਮਤਲਬ ਕਿ ਉਹਦੇ ਕੋਲ ਆਣ ਕੇ ਜਦੋਂ ਰੇਂਜ ਬਣਦੀ ਹੈ ਕਿਸੇ ਵੀ ਮਤਲਬ ਕਿ ਰੈਜ਼ਿਸਟੈਂਸ ਕੋਲੇ ਰੇਂਜ ਬਣਦੀ ਹੈ ਆ ਕੇ, ਫਿਰ ਉਹਦਾ ਬ੍ਰੇਕ ਆਊਟ ਹੁੰਦਾ ਹੈ, ਫਿਰ ਆਪਾਂ ਐਂਟਰੀ ਕਰਨੀ ਹੁੰਦੀ ਹੈ। ਉਸ ਤਰ੍ਹਾਂ ਆਪਾਂ ਐਂਟਰੀ ਨਹੀਂ ਕਰਨੀ ਹੁੰਦੀ। ਇੱਥੇ ਦੇਖੋ, ਮੈਂ ਤੁਹਾਨੂੰ ਐਗਜ਼ਾਮਪਲ ਦੇ ਤੌਰ 'ਤੇ ਦੱਸ ਦਿੰਦਾ ਹਾਂ। ਇੱਥੇ ਦੇਖੋ, ਆਪਾਂ ਇੱਕ 48,000 'ਤੇ ਤੁਹਾਨੂੰ ਲਗਾ ਕੇ ਦੱਸ ਦਿੰਦੇ ਹਾਂ। ਜਿਵੇਂ ਕਿ ਇਹ ਦੇਖੋ ਤੁਸੀਂ, 48,000 ਦਾ ਸੀ ਮਜ਼ਬੂਤ ਰੈਜ਼ਿਸਟੈਂਸ। ਦੇਖੋ, ਇਹਦੇ ਕੋਲ ਆ ਕੇ ਮਾਰਕੀਟ ਨੇ ਇੱਥੇ ਵੇਟ ਕੀਤਾ, ਮਤਲਬ ਮਾਰਕੀਟ ਰੁਕਣਾ ਸਟਾਰਟ ਹੋਈ। ਜਦੋਂ ਮਾਰਕੀਟ ਰੁਕਣਾ ਸਟਾਰਟ ਹੋ ਜਾਏ ਕਿਸੇ ਵੀ ਮਜ਼ਬੂਤ ਰੈਜ਼ਿਸਟੈਂਸ ਦੇ ਕੋਲ, ਤੇ ਉੱਥੇ ਆਪਾਂ ਮਤਲਬ ਕਿ ਧਿਆਨ ਰੱਖਣਾ ਹੁੰਦਾ ਹੈ, ਜਦੋਂ ਹੀ ਰੈਜ਼ਿਸਟੈਂਸ ਬ੍ਰੇਕ ਹੁੰਦਾ ਹੈ, ਉਸੇ ਵਕਤ ਆਪਾਂ ਐਂਟਰੀ ਲੈਣੀ ਹੁੰਦੀ ਹੈ ਅਤੇ ਅੱਗੇ ਟਾਰਗੇਟ ਉਹਦੇ ਨੈਕਸਟ ਰੈਜ਼ਿਸਟੈਂਸ ਹੁੰਦੇ ਨੇ। ਮਤਲਬ ਕਿ ਵੱਡੇ ਸਪੋਰਟ ਜਾਂ ਰੈਜ਼ਿਸਟੈਂਸ ਨੂੰ ਬ੍ਰੇਕ ਕਰਨ ਲਈ ਮਾਰਕੀਟ ਨੂੰ ਉਹਦੇ ਕੋਲ ਰੁਕ ਕੇ ਟਾਈਮ ਬਿਤਾਉਣਾ ਪੈਂਦਾ ਹੈ, ਫਿਰ ਉਹ ਬ੍ਰੇਕ ਹੁੰਦਾ ਆ। ਡਾਇਰੈਕਟ ਕਦੇ ਵੀ ਬ੍ਰੇਕ ਨਹੀਂ ਹੁੰਦਾ। ਜਦੋਂ ਵੀ ਡਾਇਰੈਕਟ ਬ੍ਰੇਕ ਹੋਊਗਾ, ਉੱਥੇ ਤੁਸੀਂ ਟਰੈਪ ਹੋ ਜਾਵੋਗੇ। ਐਗਜ਼ਾਮਪਲ ਦੇ ਤੌਰ 'ਤੇ ਇੱਥੇ ਤੁਹਾਨੂੰ ਦੱਸ ਦਿੰਦਾ ਮੈਂ।
ਇੱਥੇ ਤੁਸੀਂ ਦੇਖੋ, ਇਹ ਦੇਖੋ 47,500 ਦਾ, ਇਹ ਹੈ 47,500 ਦਾ ਇੱਕ ਮਤਲਬ ਕਿ ਸਪੋਰਟ ਹੀ। ਦੇਖੋ, ਮਾਰਕੀਟ ਓਪਨ ਹੁੰਦਿਆਂ ਹੀ ਸਿੱਧੀ ਡਾਇਰੈਕਟ ਜਾ ਰਹੀ ਸੀ ਤੇ ਇੱਥੋਂ ਜਿਨ੍ਹਾਂ ਨੂੰ ਲੋਕਾਂ ਨੂੰ ਲੱਗੂਗਾ ਕਿ ਹੋਰ ਥੱਲੇ ਜਾ ਰਹੀ ਜਾਵੇਗੀ ਮਾਰਕੀਟ, ਉਹਨਾਂ ਦਾ ਲਾਸ ਹੋਇਆ ਹੋਏਗਾ। ਸਿੱਧਾ ਇਸਨੇ ਦੇਖੋ ਬ੍ਰੇਕ ਕੀਤਾ, ਪਰ ਜਿੰਨਾ ਚਿਰ ਮਾਰਕੀਟ ਕੋਲੇ ਰੁਕਦੀ ਨਹੀਂ, ਓਨਾ ਚਿਰ ਬ੍ਰੇਕ ਹੋਣ ਦੇ ਚਾਂਸਸ ਬਹੁਤ ਘੱਟ ਹੁੰਦੇ ਨੇ, ਕਿਉਂਕਿ ਜਿਨ੍ਹਾਂ ਲੋਕਾਂ ਨੇ ਇੱਥੋਂ ਪਿਛਲੇ ਰਜਿਸਟੈਂਸ ਤੋਂ ਬਾਏ ਕੀਤਾ ਹੁੰਦਾ, ਜਿਵੇਂ ਕਿ ਇਸ ਸਪੋਰਟ ਤੋਂ ਬਾਏ ਕੀਤਾ ਹੁੰਦਾ ਜਾਂ ਫਿਰ ਰਜਿਸਟੈਂਸ ਤੋਂ, ਜੇ ਥੱਲੇ ਨੂੰ ਜਾਂਦੀ ਹੈ ਮਾਰਕੀਟ, ਤੇ ਜਿਵੇਂ ਇਹ ਸਪੋਰਟ ਦੇ ਥੱਲੇ ਮਾਰਕੀਟ ਓਪਨ ਹੋਈ, ਇੱਥੋਂ ਲੋਕਾਂ ਨੇ ਮਾਰਕੀਟ ਓਪਨ ਹੁੰਦਿਆਂ ਸਾਰੇ ਐਂਟਰੀਆਂ ਲਈਆਂ ਹੋਈਆਂ, ਉਹ ਇੱਥੇ ਆਣ ਕੇ ਸੈੱਲ ਕਰ ਦੇਣਗੇ ਆਪਦੀ ਪੋਜੀਸ਼ਨ ਨੂੰ, ਕਿਉਂਕਿ ਉਹਨਾਂ ਦਾ ਪ੍ਰੋਫਿਟ ਇੱਥੇ ਪੂਰਾ ਹੋ ਜਾਵੇਗਾ ਤੇ ਉਹ ਇਹ ਨਹੀਂ ਸੋਚਣਗੇ ਕਿ ਡਾਇਰੈਕਟ ਬਾਏ। ਪਰ ਜਿਹੜਾ ਇੱਥੋਂ ਐਂਟਰੀ ਲਵੇਗਾ, ਉਹਦਾ ਲਾਸ ਹੀ ਹੋਵੇਗਾ, ਕਿਉਂਕਿ ਜੇ ਕਿਸੇ ਨੇ ਇੱਥੋਂ ਐਂਟਰੀ ਕਰਨੀ ਹੈ ਤਾਂ ਉਸਨੂੰ ਵੇਟ ਕਰਨਾ ਪਏਗਾ ਇਸ ਲੈਵਲ ਦਾ ਬ੍ਰੇਕਡਾਊਨ ਹੋਣ ਦਾ। ਮਤਲਬ ਕਿ ਇੱਥੇ ਮਾਰਕੀਟ ਜੇ ਤਾਂ ਰੁਕ ਕੇ ਟਾਈਮ ਸਪੈਂਡ ਕਰਨਾ ਸਟਾਰਟ ਕਰਦੀ ਹੈ ਤੇ ਫਿਰ ਉਹ ਮਤਲਬ ਕਿ ਤਿਆਰ ਹੋ ਸਕਦਾ ਆਪਦੀ ਐਂਟਰੀ ਲੈਣ ਵਾਸਤੇ ਥੱਲੇ ਵਾਲੀ ਸਾਈਡ ਨੂੰ। ਪਰ ਜੇ ਰੁਕਣ ਦੀ ਬਜਾਏ ਵਾਪਸ ਜਾ ਰਹੀ ਹੈ ਤੇ ਮਤਲਬ ਕਿ ਇਹ ਬਹੁਤ ਮਜ਼ਬੂਤ ਸਪੋਰਟ ਹੈ ਤੇ ਇੱਥੋਂ ਮਾਰਕੀਟ ਥੱਲੇ ਜਾਣ ਦੇ ਚਾਂਸਸ ਬਹੁਤ ਘੱਟ ਨੇ। ਤੇ ਐਵੇਂ ਤੁਸੀਂ ਸਪੋਰਟ ਤੇ ਰਜਿਸਟੈਂਸ ਲਗਾ ਸਕਦੇ ਹੋ 15 ਮਿੰਟ ਦੇ ਟਾਈਮ ਫਰੇਮ ਤੇ, ਤੇ ਉਸ ਤੋਂ ਬਾਅਦ ਇਹਨਾਂ ਦੇ ਹਿਸਾਬ ਨਾਲ ਤੁਸੀਂ ਟ੍ਰੇਡ ਕਰ ਸਕਦੇ ਹੋ। ਬਾਕੀ ਜਦੋਂ ਵੀ ਤੁਹਾਨੂੰ ਮਤਲਬ ਕਿ ਜਿੱਥੇ ਨਹੀਂ ਮਿਲਦਾ ਪਿਛਲੀ ਪੋਜੀਸ਼ਨ, ਉਦੋਂ ਤੁਸੀਂ ਪਿੱਛੇ ਜਾ ਕੇ ਚਾਰਟ ਨੂੰ ਦੇਖ ਸਕਦੇ ਹੋ। ਜਿਵੇਂ ਇੱਥੇ ਦੇਖੋ ਉੱਪਰ ਕਿੰਨਾ ਕੰਸੋਲੀਡੇਟ ਹੋਇਆ ਸੀ, ਇਹ ਵੀ ਇੱਕ ਇੱਥੇ ਦੇਖੋ ਹਾਈ ਤੇ ਇੱਥੇ ਕਿੰਨਾ ਟਾਈਮ ਮਾਰਕੀਟ ਨੇ ਸਪੈਂਡ ਕੀਤਾ, ਇਹ ਵੀ ਇੱਕ ਮਜ਼ਬੂਤ ਰਜਿਸਟੈਂਸ ਦਾ ਕੰਮ ਕਰੇਗਾ। ਜਿੱਥੇ ਮੈਂ ਲੀਕ ਮਾਰਿਆ, ਇਹ ਇੱਕ ਰਜਿਸਟੈਂਸ ਹੋਏਗਾ ਮਾਰਕੀਟ ਦੇ ਲਈ, 44,444 ਦੇ ਕਰੀਬ ਹੋਵੇਗਾ। ਇਹ ਵੀ ਇੱਕ ਮਜ਼ਬੂਤ ਰਜਿਸਟੈਂਸ ਹੋਵੇਗਾ, ਕਿਉਂਕਿ ਮਲਟੀ ਟਾਈਮ ਦੇਖੋ ਮਾਰਕੀਟ ਨੇ ਇੱਥੇ ਕੰਸੋਲੀਡੇਟ ਕੀਤਾ। ਤੇ ਧੰਨਵਾਦ, ਇਹ ਸੀ ਆਪਣੀ ਸਪੋਰਟ ਤੇ ਰਜਿਸਟੈਂਸ ਦੀ ਵੀਡੀਓ। ਅਗਲੀ ਵੀਡੀਓ ਆਪਾਂ ਹੈਮਰ ਕੈਂਡਲ ਦੀ ਬਣਾਵਾਂਗੇ, ਉਹਦੇ ਵਿੱਚ ਫਿਰ ਤੁਹਾਡੇ ਨਾਲ ਮੁਲਾਕਾਤ ਹੋਵੇਗੀ। ਧੰਨਵਾਦ।